ਮੇਰਾ ਨਾਮ ਨਿੱਤਿਆ ਹੈ।
ਕਿੱਥੋਂ ਆਏ ਮੱਥਾ ਟੇਕਣ ਤੇ ਕਿੱਦਾਂ ਦਾ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ। ਆਪਾਂ ਖਜੂਰੀ ਗੇਟ ਤੋਂ ਆਏ ਹਾਂ ਤੇ ਹਰ ਹਰ ਮਹਾਦੇਵ। ਸਭ ਨੂੰ ਅੱਜ ਦੇ ਮੇਲੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ।
ਸੁਖਦੇਵ ਰਾਜ।
ਸੁਖਦੇਵ ਜੀ, ਅੱਜ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਪਿਆ, ਕਿੱਦਾਂ ਦੀ ਅਰਦਾਸ ਲੈ ਕੇ ਆਏ ਹੋ?
ਬੜੀ ਕਿਰਪਾ ਭੋਲੇਨਾਥ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉੱਦਮ ਦਿੱਤਾ ਕਿ ਅਸੀਂ ਇੱਥੇ ਆਣ ਕੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ। ਬੜਾ ਆਨੰਦ ਆਇਆ ਜੀ, ਰੂਹ ਨੂੰ ਸ਼ਾਂਤੀ ਮਿਲੀ ਹੈ ਜੀ।
ਅੱਜ ਕਿੱਦਾਂ ਦੀ ਕਾਰਤਿਕ ਸਵਾਮੀ ਦੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋਕਾਮਨਾ ਲੈ ਕੇ ਆਏ ਫਿਰ ਅੱਜ?
ਮਨੋਕਾਮਨਾ ਬਸ ਜੀ, ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਹਾਂ ਕਿ ਉੱਥੋਂ ਦਾ ਮਾਹੌਲ ਜਿੱਦਾਂ ਪਿੱਛੇ ਜਿਹੇ ਕੁਛ ਖਰਾਬ ਹੋਇਆ ਸੀ, ਬਾਬਾ ਭੋਲੇਨਾਥ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ, ਸਾਰੇ ਲੋਕ ਮਿਲ ਵਰਤਨ, ਮਤਲਬ ਆਪਸੀ ਪ੍ਰੇਮ ਭਾਈਚਾਰੇ ਨਾਲ ਰਹਿਣ ਔਰ ਕੋਈ ਵੀ ਇੱਥੇ ਅਜਿਹੀ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਠੇਸ ਪਹੁੰਚਾਏ। ਇਹ ਸਾਡੀ ਬਾਬਾ ਭੋਲੇਨਾਥ ਜੀ ਦੇ ਚਰਨਾਂ 'ਚ ਬੇਨਤੀ ਹੈ, ਬਾਬਾ ਕਾਰਤਿਕ ਜੀ ਦੇ ਚਰਨਾਂ 'ਚ ਬੇਨਤੀ ਹੈ ਜੀ ਸਾਡੀ।
ਇਹਨਾਂ ਮੇਲੇ ਦਾ ਕਿੱਦਾਂ ਦੇ ਲੋਕਾਂ 'ਚ ਚਾਅ, ਉਤਸ਼ਾਹ, ਖੁਸ਼ੀ ਤੇ ਕਿਹਾ ਜਾਵੇ ਤੇ ਇਸ ਮੇਲੇ ਦਾ ਇਤਿਹਾਸ ਬਾਰੇ ਵੀ ਜਾਣਕਾਰੀ ਦਿਓ।
ਅੱਜ ਮੇਲਾ ਨੌਵੀਂ ਦਸਵੀਂ ਦਾ ਪਹਿਲਾ ਦਿਨ ਨੌਵੀਂ ਦਾ ਅੱਜ ਸ਼ੁਰੂ ਹੋਇਆ ਔਰ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਸੰਗਤ ਵਾਸਤੇ ਪੂਰੇ ਇੰਤਜ਼ਾਮ ਕੀਤੇ ਹਨ। ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਰ ਦੇ ਵਿੱਚ ਆ ਰਹੇ ਨੇ ਔਰ ਪਵਿੱਤਰ ਸਰੋਵਰ ਦਾ ਇਸ਼ਨਾਨ ਕਰ ਰਹੇ ਹਨ। ਔਰ ਅੱਜ ਦਾ ਜਿਹੜਾ ਮਹੱਤਵ ਹੈ, ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ਭਗਵਾਨ ਅਚਲ ਹੋਇਆ ਹਨ, ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਕੈਲਾਸ਼ ਦੇ ਵਿੱਚ ਪ੍ਰਥਮ ਪੂਜਨ ਦਾ ਅਧਿਕਾਰ ਦੇਣਾ ਸੀ। ਉਹਨਾਂ ਨੇ ਇੱਕ ਸ਼ਰਤ ਰੱਖੀ ਸੀ, ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਆਊਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ। ਔਰ ਇਹ ਆਦੇਸ਼ ਸੁਣ ਕੇ ਭਗਵਾਨ ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ। ਔਰ ਜਦੋਂ ਗਣੇਸ਼ ਜੀ ਦੀ ਜਦ ਕਿ ਸਵਾਰੀ ਉਹਨਾਂ ਦੀ ਚੂਹੇ ਦੀ ਸੀ, ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ, ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਹੀ ਚੱਕਰ ਲਾ ਲਓ, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏਗਾ। ਜਦੋਂ ਕਿ ਨਾਰਦ ਜੀ ਨੂੰ ਇਹ ਗੱਲ ਸੁਣਦੇ ਹੀ ਉਹਨਾਂ ਨੇ, ਭਗਵਾਨ ਗਣੇਸ਼ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਗਿਆ। ਉਸ ਸਮੇਂ ਭਗਵਾਨ ਕਾਰਤਿਕ ਸਵਾਮੀ ਇਸ ਪਵਿੱਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਕਿਹਾ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਗਣੇਸ਼ ਜੀ ਨੂੰ ਉੱਪਰ ਕੈਲਾਸ਼ 'ਚ ਦੇ ਦਿੱਤਾ ਗਿਆ। ਇੱਥੇ ਰੁਸ਼ਟ ਹੋ ਗਏ ਔਰ ਅਚਲ ਹੋ ਗਏ। ਅੱਜ ਦੇ ਦਿਨ 33 ਕੋਟੀ ਦੇਵਤਾ ਇੱਥੇ ਆ ਕੇ ਭਗਵਾਨ ਕਾਰਤਿਕ ਸਵਾਮੀ ਨੂੰ ਮਨਾਉਣ ਵਾਸਤੇ ਆਏ, ਲੇਕਿਨ ਉਹ ਕੈਲਾਸ਼ ਜਾਣ ਵਾਸਤੇ ਨਹੀਂ ਮੰਨੇ ਔਰ ਉਹ ਇੱਥੇ ਅਚਲ ਹੋ ਗਏ। ਔਰ ਭਗਵਾਨ ਭੋਲੇ ਸ਼ੰਕਰ ਨੇ ਉਹਨਾਂ ਨੂੰ ਵਰ ਦਿੱਤਾ ਕਿ ਹਰ ਸਾਲ 33 ਕੋਟੀ ਦੇਵਤਾ ਇੱਥੇ ਆਉਣਗੇ ਔਰ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ। ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤਾਂ ਆ ਰਹੀਆਂ ਹਨ, ਆਪਣੀਆਂ ਮਨੋਕਾਮਨਾ ਲੈ ਕੇ ਆ ਰਹੀਆਂ ਹਨ ਔਰ ਭਗਵਾਨ ਉਹਨਾਂ ਦੀਆਂ ਪੂਰੀਆਂ ਕਰਨ। ਅਸੀਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਭਗਵਾਨ ਨੂੰ ਪ੍ਰਾਰਥਨਾ ਕਰਦੇ ਹਾਂ।